Fazilka ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਣਾ ਦੀਆਂ ਆਸਾਂ ਨੂੰ ਬੂਰ ਪਿਆ ਹੈ। ਪੰਜਾਬ ਸਰਕਾਰ ਵੱਲੋਂ ਚਲਾਏ ਜਾ ਰਹੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਜਿੱਥੇ ਪੰਜਾਬ ਭਰ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਨਸ਼ਿਆਂ ਵਿਰੁੱਧ ਸੈਮੀਨਾਰ ਕਰਾਏ ਜਾ ਰਹੇ ਹਨ, ਉੱਥੇ ਹੀ Fazilka ਦੇ ਵਿੱਚ ਵਿਧਾਇਕ ਨਰਿੰਦਰਪਾਲ ਸਿੰਘ ਸਵਣਾ ਦੀ ਅਗਵਾਈ ਦੇ ਹੇਠ Fazilka ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਨਸ਼ਿਆਂ ਵਿਰੁੱਧ ਸੈਮੀਨਾਰ ਕਰਾਏ ਗਏ, ਜਿਸ ਤੋਂ ਬਾਅਦ ਨੌਜਵਾਨਾਂ ਨੂੰ ਜਾਗਰੂਕ ਕੀਤਾ ਗਿਆ। ਜਿਸ ਤੋਂ ਬਾਅਦ ਅੱਜ Fazilka ਦੇ 4 ਨੌਜਵਾਨ ਨਸ਼ਾ ਛੱਡਣ ਦੇ ਲਈ ਅੱਗੇ ਆਏ ਨੇ। ਹਾਲਾਂਕਿ ਉਹਨਾਂ ਦੀ ਜਿਹੜੀ ਕਿ ਜਾਣਕਾਰੀ ਗੁਪਤ ਰੱਖੀ ਗਈ ਹੈ, ਪਰ Fazilka ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਣਾ ਵੱਲੋਂ ਪ੍ਰਭਾਵਿਤ ਹੋ ਕੇ ਇਹ ਨੌਜਵਾਨ ਅੱਜ ਅੱਗੇ ਆਏ ਨੇ, ਜਿਨ੍ਹਾਂ ਨੂੰ ਅੱਜ Fazilka ਦੇ ਸਿਵਲ ਹਸਪੀਟਲ ਦੇ ਵਿੱਚ ਬਣੇ ਨਸ਼ਾ ਛਡਾਊ ਕੇਂਦਰ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿਨ੍ਹਾਂ ਦਾ ਪੂਰਾ ਖਰਚਾ ਹੁਣ ਸਰਕਾਰ ਕਰੇਗੀ। ਹੁਣ ਵੇਖਣਾ ਇਹ ਹੋਵੇਗਾ ਹੋਰ ਕਿੰਨੇ ਨੌਜਵਾਨ ਇਸ ਮੁਹਿੰਮ ਤੋਂ ਬਾਅਦ ਨਸ਼ਾ ਛੱਡਣ ਲਈ ਅੱਗੇ ਆਉਂਦੇ ਨੇ। ਦੂਸਰੇ ਪਾਸੇ ਗੱਲ ਕਰੀਏ ਤਾਂ ਅੱਜ Fazilka ਦੇ ਵਿੱਚ ਇੱਕ ਹੋਰ ਨੌਜਵਾਨ ਨਸ਼ੇ ਦੀ ਬਲੀ ਚੜ੍ਹ ਗਿਆ। ਮਾਮਲਾ Fazilka ਦੇ ਨਜ਼ਦੀਕੀ ਪਿੰਡ ਸੈਣੀਆਂ ਦਾ ਹੈ, ਜਿੱਥੇ ਇੱਕ ਨਹਿਰ ਦੀ ਕੱਸੀ ਦੇ ਨੇੜੇ ਇੱਕ ਨੌਜਵਾਨ ਦੀ ਲਾਸ਼ ਮਿਲੀ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਅਨੁਮਾਨ ਲਗਾਇਆ ਗਿਆ ਕਿ ਇਹ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਹੋਈ ਹੈ। ਲੋਕਾਂ ਦਾ ਦਾਅਵਾ ਹੈ ਕਿ ਮ੍ਰਿਤਕ ਨੌਜਵਾਨ ਦੀ ਲਾਸ਼ ਦੇ ਕੋਲੋਂ ਇੱਕ ਸਿਰਿੰਜ ਵੀ ਬਰਾਮਦ ਹੋਈ ਹੈ, ਜਿਸ ਦੇ ਵਿੱਚ ਕਿਸੇ ਨਸ਼ੇ ਵਾਲੇ ਪਦਾਰਥ ਦਾ ਘੋਲ ਵੀ ਸੀ। ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਨੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਧਰ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਲੜਕਾ ਨਸ਼ਾ ਕਰਨ ਦਾ ਆਦੀ ਹੋ ਚੁੱਕਿਆ ਸੀ। ਉਹਨਾਂ ਵੱਲੋਂ ਪੂਰਾ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਹਨਾਂ ਦੇ ਲੜਕੇ ਦੀ ਜਿਹੜੀ ਕਿ ਮੌਤ ਨਸ਼ੇ ਦੀ ਓਵਰਡੋਜ਼ ਨਾਲ ਹੋਈ ਹੈ। ਹੁਣ ਦੂਸਰੇ ਪਾਸੇ ਭਗਵੰਤ ਸਿੰਘ ਮਾਨ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਨਸ਼ਾ ਮੁਕਤ ਪੰਜਾਬ ਕਰਾਂਗੇ, ਪਰ ਆਪਾਂ ਨੂੰ ਵੀ ਸਰਕਾਰ ਦਾ ਸਾਥ ਦੇਣ ਦੀ ਲੋੜ ਹੈ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਬੁਲਡੋਜ਼ਰ ਤੱਕ ਵੀ ਚਲਾਏ ਜਾ ਰਹੇ ਹਨ, ਪਰ ਫਿਰ ਵੀ ਕਿਤੇ ਨਾ ਕਿਤੇ ਨਸ਼ਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਭਾਵੇਂ ਉਹ ਚਿੱਟੇ ਦੀ ਗੱਲ ਕਰੀਏ, ਭਾਵੇਂ ਉਹ ਮੈਡੀਕਲ ਨਸ਼ਾ ਹੈ ਜਾਂ ਕੈਪਸੂਲ ਹੈ ਜਾਂ ਗੋਲੀਆਂ, ਹਰ ਤਰ੍ਹਾਂ ਦਾ ਨਸ਼ਾ ਜਿਹੜਾ ਕਿ ਮ੍ਰਿਤਕ ਨੌਜਵਾਨ ਦੇ ਪਰਿਵਾਰ ਨੇ Fazilka ਦੇ ਵਿੱਚ ਇੱਕ ਮੈਡੀਕਲ ਤੇ ਨਸ਼ਾ ਵਿਕਣ ਦੇ ਵੀ ਆਰੋਪ ਲਗਾਏ ਨੇ। ਹਾਲਾਂਕਿ ਉਹਨਾਂ ਨੇ ਕੋਈ ਸਿੱਧੇ ਤੌਰ ਤੇ ਸੰਚਾਲਕ ਜਾਂ ਦੁਕਾਨ ਦਾ ਨਾਮ ਨਹੀਂ ਦੱਸਿਆ, ਪਰ ਉਹਨਾਂ ਨੇ ਕਿਹਾ ਕਿ Fazilka ਦੇ ਵਿੱਚ ਅੱਜ ਵੀ ਨਸ਼ਾ ਸ਼ਰੇਆਮ ਵਿਕ ਰਿਹਾ ਹੈ। ਹੁਣ ਵੇਖਣਾ ਇਹ ਹੋਵੇਗਾ ਪੰਜਾਬ ਸਰਕਾਰ ਜੋ ਨਸ਼ਾ ਮੁਕਤੀ ਦੇ ਦਾਅਵੇ ਕਰ ਰਹੀ ਹੈ, ਉਹ ਕਿੰਨੇ ਕੁ ਸਿੱਧ ਸਾਬਤ ਹੁੰਦੇ ਨੇ, ਜਾਂ ਇਸ ਮੁਹਿੰਮ ਦੇ ਤਹਿਤ ਨਸ਼ਾ ਮੁਕਤ ਪੰਜਾਬ ਹੋ ਸਕਦਾ ਹੈ ਜਾਂ ਨਹੀਂ। ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਆਓ ਹੁਣ ਤੁਹਾਨੂੰ ਮਿਲਵਾਉਂਦੇ ਹਾਂ ਮ੍ਰਿਤਕ ਨੌਜਵਾਨ ਦੇ ਪਰਿਵਾਰ ਨਾਲ ਔਰ ਮੌਕੇ ਤੇ ਪਹੁੰਚੇ ਪੁਲਿਸ ਦੇ ਮੁਲਾਜ਼ਮਾਂ ਨਾਲ। ਕਿਸ ਤਰ੍ਹਾਂ ਦਾ ਹੈ ਪੂਰਾ ਮਾਮਲਾ, ਬਣੇ ਰਹਿਣਾ ਵੀਡੀਓ ਦੇ ਅਖੀਰ ਤੱਕ।
ਸੁੰਦਰ ਕਿ ਸੁੰਦਰ ਸਿੰਘ।
ਸੁੰਦਰ, ਸੁੰਦਰ।
ਕਿੱਥੇ ਰਹਿਣ ਵਾਲਾ?
ਇਹ ਸ਼ਿਵਰਾ ਮੱਲਾ।
ਮੇਰੇ ਨਾਲ ਪਹਿਲਾਂ ਸ਼ੁਰੂ ਤੋਂ ਪੜ੍ਹਦਾ ਹੁੰਦਾ ਸੀ ਜੈਨ ਸਕੂਲ ਵਿੱਚ। ਫਿਰ ਉਸ ਤੋਂ ਬਾਅਦ ਅੱਜ ਤੇ ਹਸਪੀਟਲ ਬਣਿਆ ਨਵਾਂ, ਇਹਦੇ ਚ ਅਸੀਂ ਮੈਚ ਖੇਡਦੇ ਹੁੰਦੇ ਸੀ ਇਕੱਠੇ। ਫਿਰ ਉਸ ਤੋਂ ਬਾਅਦ ਹਸਪੀਟਲ ਬਣ ਕੇ ਬਾਅਦ ਚ ਨਸ਼ਾ ਨੁਸ਼ਾ ਚ ਵੜ ਗਿਆ।
ਇਹ ਮੈਚ ਖੇਡਦੇ ਸੀ ਤੇ ਉਦੋਂ ਕਿੰਨਾ ਸਮਾਂ ਪਹਿਲਾਂ ਦੀ ਗੱਲ ਹੈ ਮੈਚ ਖੇਡਦੇ?
ਇਹ ਹੋ ਗਏ 10 ਕੁ ਸਾਲ।
ਅੱਛਾ, 10 ਸਾਲ ਪਹਿਲਾਂ।
ਹਾਂਜੀ।
ਉਸ ਤੋਂ ਬਾਅਦ ਇਹ ਫਿਰ ਦੂਜੇ ਰਾਹ ਪੈ ਗਿਆ।
ਹਾਂ, ਇਹ ਦੂਜੇ ਦਾ ਆਪਾਂ ਫਿਰ ਇਸ ਤੋਂ ਬਾਅਦ ਜਾਣ ਸਕੂਲ ਟਾਈਮ ਤੇ ਜਾਂਦੇ ਸੀ ਬਸ, ਉਸ ਤੋਂ ਬਾਅਦ ਮੈਚ ਖੇਡਦੇ ਕੇ।
ਅੱਛਾ, ਇੱਥੇ ਤੁਸੀਂ ਕਿਵੇਂ ਪਹੁੰਚੇ?
ਅਸੀਂ ਤਾਂ ਇੱਥੇ ਲੰਘ ਰਹੇ ਸੀ, ਚੱਲੇ ਸੀ ਇੱਧਰ ਠੰਗਣੀ।
ਅੱਛਾ,
ਹਾਂਜੀ, ਇਹਦਾ ਤੇ ਗੱਡੀ ਰੁਕੀ ਖੜੀ ਸੀ, ਅਸੀਂ ਦੇਖ ਲਿਆ।
ਇਹਦਾ ਕਿਵੇਂ ਪਤਾ ਲੱਗਿਆ?
ਦੇਖ ਕੇ।
ਹਾਂ, ਉਹ ਸਾਨੂੰ ਵੀ ਕੋਈ ਨਹੀਂ ਪਤਾ ਪੱਕਾ ਬਈ ਇਹ ਤੇ।
ਅੱਛਾ
ਇਹ ਅੱਜ ਦੀ ਗੱਲ ਆ ਸਵੇਰ ਦੀ ਜੀ।
ਇੱਥੋਂ ਨੇੜੇ ਪਵੇਗਾ ਕਿ ਇੱਥੋਂ ਨੇੜੇ ਪਏਗਾ?
ਨਗਿੰਦਰ ਸਿੰਘ ਹੈਗੇ ਸਾਡੇ ਆਪਦੇ ਪਿੰਡ ਦੇ ਜੀ, ਉਹਨਾਂ ਨੇ ਮੈਨੂੰ ਇਤਲਾਹ ਦਿੱਤੀ ਸੀ ਸਾਡੇ ਨਹਿਰ ਹੈਗੀ ਪੈਂਦੀ ਹੈ ਜੀ ਇੱਕ, ਇੱਥੇ ਇੱਕ ਡੈੱਡ ਬੋਡੀ ਪਈ ਹੈ ਜੀ। ਜਿੱਥੇ ਅਸੀਂ ਆਏ ਹਾਂ, ਦੇਖਿਆ ਆ ਕੇ ਇਹ ਜਿਹੜਾ ਸੀਗਾ ਮੁੰਡਾ, ਇਹ ਸੁੰਦਰ ਨਾਂ ਦਾ ਸ਼ਨਾਖਤ ਹੋਈ ਹੈ, ਜਿਹਦੀ ਸੱਜੀ ਬਾਂਹ ਪਹਿਲਾਂ ਹੀ ਕੱਟੀ ਹੋਈ ਕਾਫੀ ਦੇਰ ਤੋਂ। ਇਹਦੇ ਘਰ ਦੇ ਵਾਰਸ ਆ ਗਏ ਆ, ਅਸੀਂ ਉਹਨਾਂ ਬਿਆਨ ਲਿਖ ਕੇ ਤੇ ਤਫਤੀਸ਼ ਕਰ ਰਹੇ ਹਾਂ ਜੀ।
ਸਰ, ਇਹ ਪਤਾ ਲੱਗਿਆ ਵੀ ਘਟਨਾ ਕਦੋਂ ਦੀ ਹੋ ਸਕਦੀ, ਰਾਤ ਦੀ ਜਾਂ ਸਵੇਰ ਦੀ?
ਇਹ ਦੇਖਣ ਤੋਂ ਲੱਗਦਾ ਹੈ, ਜਿਹੜਾ ਇਹ ਮੌਕੇ ਤੇ ਦੇਖਿਆ ਜੀ, ਦੇਖਣ ਤੋਂ ਲੱਗਦਾ ਵੀ ਘਟਨਾ ਰਾਤ ਦੀ ਆ। ਇਹ ਰਾਤ ਦਾ ਮਤਲਬ ਕਿ ਜਿੱਦਾਂ ਹੋਇਆ ਹੋਇਆ ਜੀ ਇਹ।
ਉਮਰ ਕਿੰਨੀ ਕੁ ਹੈ ਸੀ ਯੁਵਕ ਦੀ?
ਉਮਰ ਦੇਖਣ ਤੋਂ ਲੱਗਦੀ ਉਮਰ ਇਹਦੀ 32 ਕੁ ਸਾਲ, 30 ਸਾਲ ਦੇ ਤਕਰੀਬਨ ਨੇੜੇ ਲੱਗਦਾ ਜੀ।
ਜੀ, ਤਾਂ ਹੁਣ ਅਗਲੀ ਕਾਰਵਾਈ ਦੇ ਲਈ ਸਿਵਲ ਹਸਪਤਾਲ ਹੀ ਜਾਏਗਾ?
ਹਾਂਜੀ, ਅਸੀਂ ਇਹਨਾਂ ਦੇ ਬਿਆਨ ਲਿਖਦੇ ਹਾਂ ਜੀ, ਜੋ ਪ੍ਰੋਸੈਸ ਹੋਏਗਾ ਉਹ ਅਸੀਂ ਕਰਾਂਗੇ ਪੂਰਾ।
ਤੈਨੂੰ ਮੈਂ ਕਹਿੰਦਾ ਮੇਰੇ ਕੋਲ ਖਾ ਪੀ ਲੈ, ਜਿਹੜਾ ਤੂੰ ਪੰਜ ਜਿਹੜੇ ਲੈਣੇ 150 ਰੁਪਿਆ ਇਹ ਮੇਰੇ ਕੋਲ ਲੈ ਕੇ ਵੀ ਨਾ ਫੇਰ ਵੀ ਚਲਾ ਜਾਂਦਾ, ਨਸ਼ੇ ਦੀ ਗੋਲੀਆਂ ਲੈ ਲੈਂਦਾ। ਇੱਕ ਉਹ ਮੈਡੀਕਲ ਖੁੱਲਿਆ, ਮੈਡੀਕਲ ਨੇ ਬੇੜਾ ਗੁੱਲ ਕਰਤਾ ਸਰ।
ਕਿਹੜੇ ਮੈਡੀਕਲ ਦੀ ਗੱਲ ਕਰ ਰਹੇ ਹੋ?
ਅੱਛਾ, ਤੁਹਾਨੂੰ
ਉਹਦੇ ਨਾਲ ਉਰਲੇ ਪਾਸੇ ਖੁੱਲਿਆ ਆ, ਇਹਨਾਂ ਨੇ ਤਾਂ ਕਰਤਾ ਬੇੜਾ ਗੁੱਲ। ਸਾਰੇ ਮੁੰਡੇ ਇਹਨਾਂ ਨੇ ਮਾਰੇ ਪੰਜਾਬ ਦੇ ਜਿਹੜੇ ਹੈਗੇ ਨੇ।
ਤੁਹਾਡਾ ਕੀ ਨਾਮ ਹੈ?
ਮੇਰਾ ਘਰ
ਅੱਛਾ, ਇਹ ਤੁਹਾਡਾ ਛੋਟਾ ਭਰਾ ਸੀ?
ਇਹ ਛੋਟਾ ਭਰਾ ਮੇਰਾ।
ਕੀ ਨਾਮ ਸੀ ਇਹਦਾ?
ਸੁੰਦਰ।
ਕਿੰਨੀ ਕੁ ਉਮਰ ਸੀ?
ਇਹੀ ਹੈਗਾ 32 33 ਸਾਲ ਦਾ ਵਾ।
ਮੈਰਿਡ ਹੈ ਕਿ ਅਨਮੈਰਿਡ ਹੈ?
ਮੈਰਿਡ ਹੈਗਾ, ਇੱਕ ਮੁੰਡਾ ਵੀ ਹੈਗਾ।
ਅੱਛਾ, ਇਹ ਕਦੋਂ ਦਾ ਲਾਪਤਾ ਸੀ?
ਘਰ ਵਾਲੀ ਆਉਂਦੀ ਨਹੀਂ। ਇਹ ਕੱਲ ਸ਼ਾਮ ਨੂੰ 7 ਵਜੇ ਉਹ ਘਰੋਂ ਗਿਆ, ਕਿਸੇ ਨਾਲ ਮੁੰਡੇ ਨਾਲ ਬਹਿ ਕੇ ਆਇਆ ਹੈ ਤੇ ਮੋਟਰਸਾਈਕਲ ਤੇ, ਮੈਨੂੰ ਨਹੀਂ ਪਤਾ ਕਿੱਥੇ ਸੀ। ਮੈਂ ਗਿਆ, ਮੈਂ ਵੇਖ ਕੇ ਆਉਣਾ ਕਿੱਥੇ ਹੈਗਾ ਛੋਟਾ ਭਰਾ। ਮੈਂ ਵੇਖਣ ਗਿਆ, ਮੈਂ ਮੇਰੀ ਭੈਣ ਨੂੰ ਕਿਹਾ, ਮੈਂ ਕਿਹਾ ਮੈਂ ਦੇਖ ਕੇ ਆਊਂ ਜਾ ਕੇ, ਰਾਤ ਕੋ ਨਹੀਂ ਆਇਆ ਸੁੰਦਰ ਘਰ ਹੈ ਵੀ ਦੇਖਿਆ ਮੈਂ ਕੜਾ ਨੇ ਕੜਾ ਹੋਗੋ। ਇਹ ਜਦੋਂ ਇੱਕ ਮੁੰਡਾ ਆਇਆ ਮੈਨੂੰ ਦੱਸਣ ਵਾਸਤੇ, ਉਹ ਕਹਿੰਦਾ ਤੇਰਾ ਭਰਾ ਨਹਿਰ ਤੇ ਮਰਿਆ ਪਿਆ ਉੱਥੇ। ਇਹ ਇੰਨੀ ਦੂਰ ਆ ਨਹੀਂ ਸਕਦਾ ਇਕੱਲਾ, ਇੰਨੀ ਦੂਰ ਕਦੇ ਆਂਦਾ ਨਹੀਂ। ਇਹ ਉੱਥੇ ਹੀ ਨਸ਼ਾ ਨੁਸ਼ਾ ਕਰ ਲੈਂਦਾ, ਉਹਦਾ ਖਾ ਪੀ ਲੈਂਦਾ, ਘਰੇ ਆ ਜਾਂਦਾ, ਪਾਣੀ ਪੂਣੀ ਪੀ ਲੈਂਦਾ। ਇੱਥੇ ਇਹਨੂੰ ਕੁਛ ਮਿਲਿਆ ਨਹੀਂ ਹੋਣਾ, ਨਾ ਪਾਣੀ ਨਾ ਕੁਛ, ਇਹ ਇੱਥੇ ਹੀ ਮਰ ਗਿਆ ਹੋਣਾ।
ਕਿੰਨੇ
ਨਾ ਵਾਪਰੀ ਹੈ।
ਹੁਣ ਵੀ ਹੁਣ ਕੀ ਕਰੀਏ ਦੱਸੋ, ਜਿੱਦਾਂ ਭਰਾ ਚਲੇ ਜਾਏ, ਹੁਣ ਕੀ ਅਪੀਲ ਕਰਾਂਗੇ ਸਰਕਾਰ ਨੂੰ? ਇਹ ਤਾਂ ਨਸ਼ੇ ਕਰਦਾ ਹੀ ਸੀ, ਹੁਣ ਅਸੀਂ ਹੁਣ ਕੀ ਕਰ ਸਕਦੇ ਹਾਂ ਉਸ ਦੇ ਬਾਰੇ?
ਨਗਿੰਦਰ ਸਿੰਘ ਹੈ ਜੀ ਮੇਰਾ ਨਾਮ।
ਅੱਛਾ ਜੀ, ਇਹ ਕੀ ਹੋਇਆ ਇੱਥੇ ਜੀ?
ਸਾਡਾ ਨਾਮ, ਮੇਰਾ ਪਿੰਡ ਆਵਾ ਹੈ ਤੇ ਸਾਡੇ ਨਰੇਗਾ ਦਾ ਮਸਟਰੋਲ ਨਿਕਲਿਆ ਹੋਇਆ ਤੇ ਅਸੀਂ ਝੋਨੇ ਦੀ ਫਸਲ ਨੂੰ ਧਿਆਨ 'ਚ ਰੱਖਦੇ ਹੋਏ ਨਾ ਮਾਈਨਰ ਦੀ ਸਫਾਈ ਕਰ ਰਹੇ ਸੀ। ਪਹਿਲਾਂ ਖਾਲਿਆਂ ਦੀ ਕੀਤੀ, ਫਿਰ ਮਾਈਨਰ। ਮਾਈਨਰ ਹੈ ਜਿਹੜਾ ਸਾਡਾ ਜਿਹੜੀ ਸ਼ਾਹ ਪੈਲਸ Fazilka ਵੱਲੋਂ ਜਿਹੜਾ ਆਉਂਦਾ ਮਾਈਨਰ, ਉਹਦੇ ਵਿੱਚੋਂ ਸ਼ਾਖਾ ਫੁੱਟਦੀ ਹੈ। ਉੱਥੇ ਸਾਡੇ ਮਜ਼ਦੂਰ ਲੱਗਣ ਤੋਂ ਪਹਿਲਾਂ ਪਹਿਲਾਂ ਅਸੀਂ ਟਰੈਕਟਰ ਟਰਾਲੀ ਤੇ ਪਿੱਛੇ ਆ ਰਹੇ ਸੀ। ਪਹਿਲਾਂ ਦੋ ਜਣੇ ਆਏ ਸਾਡੇ ਪਿੰਡ ਦੇ, ਉਹਨਾਂ ਨੇ ਦੇਖਿਆ ਕਿ ਇੱਕ ਟਰਾਲੀ ਦੇ ਨਾਲ ਢੋਲ ਆ ਕੇ ਮੁੰਡਾ ਪਿਆ ਹੈ ਤੇ ਉਹਨਾਂ ਨੇ ਛੇੜਿਆ ਨਹੀਂ, ਉਹ ਘਬਰਾ ਗਏ। ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਇੱਥੇ ਆ ਕੇ ਵੇਖੋ, ਮੈਨੂੰ ਲੱਗਦਾ ਵੀ ਬੰਦੇ ਦੀ ਡੈਥ ਹੋਈ ਪਈ ਹੈ। ਫਿਰ ਮੈਂ ਉਹਨਾਂ ਦੇ ਮਗਰ ਹੀ ਨਰੇਗਾ ਵਾਲਿਆਂ ਦੇ ਆ ਗਿਆ। ਆ ਕੇ ਮੈਂ ਵੇਖਿਆ ਗੱਲਬਾਤ ਸਹੀ ਸੀ ਤੇ ਉਹ ਇੱਕ ਪੈਰ ਦੇ ਉੱਤੇ ਕੀੜੀਆਂ ਚੜੀਆਂ ਜਾਂਦੀਆਂ ਸੀ, ਧੌਣ ਆਕੜੀ ਪਈ ਸੀ, ਜਿੱਥੋਂ ਪਤਾ ਲੱਗਦਾ ਸੀ ਵੀ ਰਾਤ ਦਾ ਕੰਮ ਹੋਇਆ। ਉਸ ਤੋਂ ਬਾਅਦ ਮੈਂ ਥਾਣਾ ਸਿਟੀ ਫੋਨ ਕੀਤਾ ਵੀ ਆਹ ਹਕੂਕ ਤੁਹਾਡੀ ਆਉਂਦਾ ਉਹਦੇ ਚ, ਇਲਾਕੇ ਤੁਹਾਡੇ ਏਰੀਏ ਚ ਆਉਂਦਾ ਕਿ ਕਿਸੇ ਚ ਆਉਂਦਾ। ਫਿਰ ਸਦਰ ਐਸਐਚਓ ਸਾਹਿਬ ਨਾਲ ਗੱਲ ਹੋਈ, ਬੇਦੀ ਸਾਹਿਬ ਨਾਲ, ਉਹ ਕਹਿੰਦੇ ਵੀ ਸਾਡੇ ਏਰੀਏ ਚ ਆਉਂਦਾ। ਤੇ ਫਿਰ ਉਹ ਪਹੁੰਚ ਗਏ ਮੌਕੇ ਤੇ, ਉਹਨਾਂ ਨੇ ਆ ਕੇ ਕੋਲ ਦੇਖਿਆ ਤੇ ਹਾਲਾਤ ਇਹ ਸੀਗੇ ਕਿ ਟੀਕੇ ਪਏ ਸੀ ਆਸੇ-ਪਾਸੇ। ਇੱਕ ਟੀਕਾ ਪਿਆ ਸੀ ਜਿਹਦੇ ਵਿੱਚ ਹਜੇ ਹਾਫ 1 ml ਉਹ ਜਿਹੜਾ ਵੀ ਲਾਉਂਦੇ ਆ, ਜਿਹੜਾ ਵੀ ਨਸ਼ਾ, ਉਹ ਹਜੇ ਕੰਪਲੀਟ ਹੀ ਪਿਆ ਸੀ, ਉਵੇਂ ਉਹਦੇ ਵਿੱਚ ਜੰਮਿਆ ਪਿਆ ਸੀ।
ਇਹ ਪਤਾ ਲੱਗਿਆ ਵੀ ਕੌਣ ਹੈ, ਕਿੱਥੋਂ ਦਾ?
ਇੱਥੇ ਇੱਕ ਮੁੰਡੇ ਜਦੋਂ ਜਿਵੇਂ ਜਿਵੇਂ ਪਤਾ ਲੱਗਿਆ, ਉੱਥੇ ਦੋ ਮੁੰਡੇ ਹੋਰ ਆਏ ਸੀ। ਉਹ ਕਹਿੰਦੇ ਸੀ, ਇੱਕ ਮੁੰਡਾ ਕਹਿੰਦਾ ਮੇਰੇ ਨਾਲ ਪੜਦਾ ਹੈ, ਉਹਦਾ ਨਾਮ ਸੁੰਦਰ ਹੈ। ਅਸੀਂ ਉਹਨਾਂ ਤੋਂ ਫਾਦਰ ਨੇਮ ਪੁੱਛਿਆ, ਉਹ ਕਹਿੰਦੇ ਫਾਦਰ ਨੇਮ ਦਾ ਨਹੀਂ ਪਤਾ, ਬਸ ਇੰਨਾ ਪਤਾ ਹੈ ਵੀ ਇਹਦਾ ਨਾਮ ਸੁੰਦਰ ਹੈ ਤੇ ਇਹਦੇ ਜਿਹੜੇ ਭਰਾ ਉਹ ਹਲਵਾਈ ਆ, ਰੇਹੜੀਆਂ ਰੂੜੀਆਂ ਲਾਉਂਦੇ ਆ।
ਸਦਰ ਥਾਣਾ ਦੀ ਪੁਲਿਸ ਪਹੁੰਚੀ?
ਹਾਂਜੀ, ਪਹੁੰਚ ਗਏ, ਐਸਐਚਓ ਸਾਹਿਬ ਪਹੁੰਚ ਗਏ ਆ।
ਇੱਕ ਜ਼ਿਕਰ ਹੋ ਰਿਹਾ ਸੀ ਵੀ ਅੱਜ ਕੱਲ੍ਹ ਗੋਲੀਆਂ ਨੂੰ ਨਸ਼ੇ ਦੇ ਰੂਪ ਚ ਟੀਕੇ ਲਗਾਏ ਜਾ ਰਹੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਇੱਥੇ ਵੀ ਐਵੇਂ ਮੁੰਡਾ ਇੱਕ ਹੋਰ ਆਏ, ਜਿਵੇਂ ਦੇਖਿਆ, ਉਹ ਕਹਿੰਦੇ ਵੀ ਇਹ ਮੁੰਡਾ ਮੈਨੂੰ ਪਤਾ ਨਸ਼ੇ ਕਰਦਾ ਤੇ ਮੈਂ ਇਹਨੂੰ ਇੱਕ ਦੋ ਵਾਰੀ ਪਹਿਲਾਂ ਵੀ ਕਰਦੇ ਵੇਖਿਆ, ਕਿਉਂਕਿ ਕਈ ਗਰੀਬ ਘਰਾਂ ਦੇ ਬੱਚੇ ਆ। ਜਿਹੜਾ ਜਿੱਥੋਂ ਤੱਕ ਮੈਂ ਵੀ ਪੁਲਿਸ ਮੁਲਾਜ਼ਮ ਰਿਹਾ, ਜਿੱਥੋਂ ਤੱਕ ਸਾਨੂੰ ਪਤਾ ਹੈ ਵੀ ਜਿਹੜਾ ਚਿੱਟੇ ਦਾ ਨਸ਼ਾ ਉਹ 5-700 ਤੋਂ ਘੱਟ ਇੱਕ ਬੰਦੇ ਦੀ ਡੋਜ਼ ਨਹੀਂ ਪੂਰੀ ਹੁੰਦੀ। ਤੇ ਜਿਹੜੇ ਗਰੀਬ ਘਰਾਂ ਦੇ ਬੱਚੇ ਵੀ ਲੱਗ ਗਏ ਆ, ਜਿਨ੍ਹਾਂ ਕੋਲੇ ਨਹੀਂ ਇਹ ਚੀਜ਼ ਪੂਰੀ ਹੁੰਦੀ ਚੋਰੀ ਕਰਕੇ, ਉਹ ਪਹਿਲਾਂ ਇੱਕ ਇੱਕ ਡੋਜ਼ ਲੈ ਕੇ ਇਹਦੀ, ਜਿਹਨੂੰ ਬਿੱਟ ਬੁੱਟ ਕਹਿੰਦੇ ਆ, ਉਹ ਲੈ ਕੇ ਇਹਦੇ ਚੋਂ ਤਿੰਨ ਚਾਰ ਜਣੇ ਲਾ ਲੈਂਦੇ ਟੀਕੇ ਭਰ ਕੇ ਵੀ ਜ਼ਿਆਦਾ ਬੰਦਿਆਂ ਦਾ ਸਰ ਜਾਂਦਾ ਹੈ। ਉਸ ਤੋਂ ਬਾਅਦ ਹੁਣ ਨਵੀਂ ਗੱਲ ਸੁਣਨ ਚ ਆਈ ਹੈ, ਜਿਹੜੀ ਨਸ਼ੇ ਛਡਾਉਣ ਦੀ ਵਿਊਪਨ ਗੋਲੀ ਹੈ, ਜਿਹੜੀ ਜੀਭ ਥੱਲੇ ਰੱਖਣ ਵਾਲੀ ਗੋਲੀ ਕਹਿੰਦੇ ਆ, ਉਹਨੂੰ ਵੀ ਪਾਣੀ 'ਚ ਘੋਲ ਕੇ ਲਾ ਲੈਂਦੇ ਆ, ਜਿਹਦਾ ਤਾਂ ਸਿੱਧਾ ਮਤਲਬ ਕਿ ਜਦੋਂ ਵੀ ਕਿਸੇ ਨਾੜ 'ਚ ਲੱਗਦਾ ਉਹ ਤਾਂ ਕਲਾਊਡ ਬਣਾਉਣਾ ਹੀ ਬਣਾਉਣਾ। ਜਿਹੜੀ ਤੁਹਾਨੂੰ ਪਤਾ ਵੀ ਜਿਹੜੀ ਜੇ ਕੋਈ ਇੰਜੈਕਸ਼ਨ ਆਪਾਂ ਲਾਉਣੇ ਆ, ਉਹਦੇ ਉੱਤੇ ਲਿਖਿਆ ਹੁੰਦਾ IV ਜਾਂ IM। IV ਮਤਲਬ ਇਨ ਵੇਨ ਤੇ IM ਇਨ ਮਸਲ। ਤੇ ਇਹ ਜਿਹੜੀ ਗੋਲੀ ਹੈ ਉਹ ਤਾਂ ਨਾ ਵੇਨ ਹੁੰਦੀ ਨਾ ਮਸਲ ਹੁੰਦੀ ਹੈ, ਤੇ ਇਹ ਤਾਂ ਡੈਥ ਦਾ ਜ਼ਿਆਦਾ ਕਾਰਨ ਬਣੂਗੀ ਜੇਕਰ ਇਸ ਤਰੀਕੇ ਨਾਲ ਜੇ ਵਿਊਪਨ ਗੋਲੀ ਨੂੰ ਵੀ ਘੋਲ ਕੇ ਟੀਕਿਆਂ ਤੇ ਲਾਇਆ ਜਾਣ ਲੱਗ ਪੈਂਦਾ, ਤੇ ਬਹੁਤ ਖਤਰਨਾਕ ਚੀਜ਼ ਹੈ ਜੀ।